ਕਿ ਸਿਰਫ ਇੱਕ ਪਰਸਨੈਲਿਟੀ ਨੂੰ ਡੈਮੇਜ ਕਿਉਂ ਕਰਨ ਲਈ? ਕਿਉਂਕਿ ਉਹ ਪਰਸਨੈਲਿਟੀ ਇੱਕ ਸੰਸਥਾ ਨੂੰ ਰਿਪਰੈਜ਼ੈਂਟ ਕਰਦੀ ਹੈ ਤੇ ਸਾਨੂੰ ਜੇ ਡੈਮੇਜ ਕਰਨਾ ਤਾਂ ਉਹਦੇ ਜਰਨੈਲ ਨੂੰ ਡੈਮੇਜ ਕਰਨਾ ਜ਼ਰੂਰੀ ਹੁੰਦਾ। ਤੋ ਇਸ ਕਰਕੇ ਇੱਕ ਸ਼ਖਸੀਅਤ ਉੱਤੇ, ਇਕੱਲੇ ਸੁਖਬੀਰ ਸਿੰਘ ਬਾਦਲ ਉੱਤੇ, ਮੈਂ I'm not saying it because I am working with his work with his father or he is my, ਮੇਰੇ ਲਈ ਫਰੈਂਕਲੀ ਸਪੀਕਿੰਗ ਇਹ ਛੋਟੇ ਭਰਾ ਸਮਝ ਲਓ ਜਾਂ ਬੱਚੇ ਸਮਝ ਲਓ, ਇਸ ਤਰ੍ਹਾਂ ਹੀ ਨੇ। ਲੇਕਿਨ ਜਿਹੜੀ ਗੱਲ ਕਹਿਣੀ ਚਾਹੀਦੀ ਹੈ, ਉਹ ਕਹਿਣੀ ਵੀ ਚਾਹੀਦੀ ਹੈ ਕਿ ਇਹਨਾਂ ਦੇ ਵਿਜ਼ਨਰੀ ਹੋਣ ਦੇ ਵਿੱਚ ਜਿੰਨੇ ਤੁਸੀਂ ਸਬੂਤ ਕਹੋ, ਮੈਨੂੰ ਕੋਈ ਵਿਜ਼ਨ ਨਹੀਂ ਡਿਫਾਈਨ ਕਰਦੇ, ਕੱਲਾ ਕੱਲਾ ਡੈਫੀਨੇਸ਼ਨ ਦਾ ਇੱਕ ਇੱਕ ਹਿੱਸਾ ਸੁਖਬੀਰ ਸਿੰਘ ਬਾਦਲ ਤੇ ਫਿੱਟ ਹੋਏਗਾ। ਹੋਰ ਜਿਹੜੀਆਂ ਤੁਸੀਂ ਗੱਲਾਂ ਕਰਨੀਆਂ ਕਰ ਲਿਓ, ਲੇਕਿਨ ਵਿਜ਼ਨਰੀ ਹੋਣ ਬਾਰੇ ਇੱਕ ਵੀ ਡਾਊਟ ਨਹੀਂ ਹੋ ਸਕਦੀ। The man has always worked with a vision. ਮੇਰੇ ਨਾਲ ਵੀ ਇਹਨਾਂ ਦੀ ਕਈ ਵਾਰੀ ਝਗੜੇ ਹੁੰਦੇ ਸੀ ਕਿ ਮੈਂ ਕਹਿੰਦਾ ਸੀ ਆਪਾਂ ਸੋਚ ਲਈਏ, ਕੰਮ ਤਾਂ ਚਲਾਈਏ, you know he doesn't believe in that. ਇਹ ਦੂਰ ਦੀ ਸੋਚਦੇ ਆ ਔਰ ਉਹਦੇ ਕਰਕੇ ਹੀ ਸਾਰਾ ਕੁਝ ਜੋ ਪੰਜਾਬ ਤੇ ਤੁਹਾਨੂੰ ਨਜ਼ਰ ਆ ਰਿਹਾ, ਜਿਹੜਾ ਆਪਾਂ ਦੇਖ ਕੇ ਅਣਡਿੱਠ ਕੀਤਾ, ਯਾਨੀ ਕਿ ਚੰਗੀ ਚੀਜ਼।